ਨਗਰ ਪੰਚਾਇਤ ਭਾਦਸੋਂ ਵਿਖੇ ਇੱਕ ਪ੍ਰਭਾਵਸ਼ਾਲੀ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਹਲਕਾ ਨਾਭਾ ਦੇ ਵਿਧਾਇਕ ਦੇ ਭਰਾ ਕਪਿਲ ਮਾਨ ਨੇ ਸ਼ਿਰਕਤ ਕੀਤੀ। ਇਸ ਦੌਰਾਨ ਨਗਰ ਪੰਚਾਇਤ ਦੇ ਪ੍ਰਧਾਨ ਮਧੂਬਾਲਾ ਦੀ ਅਗਵਾਈ ਵਿੱਚ ਮੀਤ ਪ੍ਰਧਾਨ ਅਤੇ ਸੀਨੀਅਰ ਮੀਤ ਪ੍ਰਧਾਨ ਦੀ ਸਰਬਸੰਮਤੀ ਨਾਲ ਚੋਣ ਕੀਤੀ ਗਈ, ਜਿਸ ਵਿੱਚ ਨਿਰਮਲਾ ਸੂਦ ਨੂੰ ਸੀਨੀਅਰ ਮੀਤ ਪ੍ਰਧਾਨ ਅਤੇ ਸਤਵਿੰਦਰ ਕੌਰ ਨੂੰ ਮੀਤ ਪ੍ਰਧਾਨ ਬਣਾਇਆ ਗਿਆ। ਇਸ ਦੌਰਾਨ ਗੱਲਬਾਤ ਕਰਦਿਆਂ ਹੋਏ ਉਕਤ ਅਹੁਦੇਦਾਰਾਂ ਨੇ ਕਿਹਾ, ਜੋ ਡਿਊਟੀ ਉਹਨਾਂ ਨੂੰ ਸੌਂਪੀ ਗਈ ਹੈ, ਉਹ ਪੂਰੀ ਤਨਦੇਹੀ ਅਤੇ ਇਮਾਨਦਾਰੀ ਨਾਲ ਨਿਭਾਉਣਗੇ। ਉਹਨਾਂ ਕਿਹਾ, ਸ਼ਹਿਰ ਦੇ ਨਕਸ਼ਹਾਰ ਬਦਲਣ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਭਾਦਸੋਂ ਤੋਂ PB news ਲਈ ਭਰਪੂਰ ਸਿੰਘ ਮੱਟਰਾਂ ਦੀ ਖਾਸ ਰਿਪੋਰਟ।
ਜੀ, ਅੱਜ ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨ ਦੀ ਚੋਣ ਹੋਈ ਹੈ ਜੀ। ਹਾਂਜੀ, ਕਿੱਦਾਂ ਜੀ, ਸਹਿਮਤੀ ਨਾਲ ਹੋਇਆ ਜੀ ਸਾਰਾ? ਠੀਕ ਹੈ ਜੀ। ਤੇ ਅੱਗੇ ਜਿਹੜੇ ਵਿਕਾਸ ਦੇ ਕਾਰਜ ਨੇ ਜੀ, ਉਹਨਾਂ ਵੱਲ ਫਿਰ ਕਿੱਦਾਂ ਦਾ ਰੁਝਾਨ ਹੈ?
ਅਸੀਂ ਸਾਰੇ ਟੀਮ ਰਲ ਕੇ ਕਰ ਰਹੇ ਹਾਂ।
ਜੀ, ਠੀਕ ਹੈ ਜੀ। ਅੱਜ ਜਿਹੜਾ ਅਹੁਦਾ ਦਿੱਤਾ ਗਿਆ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਠੀਕ ਹੈ ਜੀ, ਬਹੁਤ ਸਾਰਿਆਂ ਨੇ ਰਲ ਮਿਲ ਕੇ ਸਾਥ ਦਿੱਤਾ।
ਜੀ।
ਹਾਂਜੀ, ਬਹੁਤ ਅੱਛਾ ਹੋਇਆ।
ਤੇ ਅੱਗੇ ਕੀ ਸੋਚਿਆ ਜੀ, ਕਿੱਦਾਂ ਦਾ ਵਿਕਾਸ ਦੇ ਕੰਮ ਨੇ ਜਿਹੜੇ?
ਵਿਕਾਸ ਦੇ ਕੰਮ ਜੀ ਜੋ ਕਹਿਣਗੇ, ਉਹਨਾਂ ਦੀ ਸਹਿਮਤੀ ਨਾਲ ਕੀਤੇ ਜਾਣਗੇ। ਹਾਂਜੀ।
ਅੱਜ ਜੀ ਜਿਹੜਾ ਸਤਿਕਾਰ ਦਿੱਤਾ ਗਿਆ, ਅਹੁਦਾ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਬਹੁਤ ਵਧੀਆ ਲੱਗਿਆ ਜੀ ਤੇ ਸਭ ਸੰਮਤੀ ਨਾਲ ਹੋਇਆ ਜੀ ਤੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਜੀ, ਤੇ ਸ਼ਹਿਰ ਦੇ ਜਿਹੜੇ ਕੰਮ ਨੇ ਜੀ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਵਿਕਾਸ ਦੇ ਕੰਮ ਕਿੱਦਾਂ ਦੇ?
ਉਹ ਸਾਰੇ ਰਲ ਮਿਲ ਕੇ ਦੇਖਾਂਗੇ ਜੀ, ਬਾਕੀ ਜਿਵੇਂ ਕਹਿਣਗੇ ਐਮਐਲਏ ਸਾਹਿਬ ਉਵੇਂ ਕਰਾਂਗੇ। ਧੰਨਵਾਦ।
ਬਹੁਤ ਵਧੀਆ ਹੋਈ ਜੀ, ਸਾਰੇ ਸਰਬਸੰਮਤੀ ਨਾਲ ਚੋਣ ਹੋਈ ਹੈ ਜੀ। ਉਹ ਦੇਖਦੇ ਹਾਂ ਜੀ।
ਜੀ, ਤੇ ਕਿੱਦਾਂ ਲੱਗਦਾ ਜੀ ਹੁਣ ਜਿਹੜੇ ਕੰਮ ਰਹਿ ਰਹੇ ਨੇ ਵਿਕਾਸ ਦੇ, ਉਹਨਾਂ ਵੱਲ ਕਿੱਦਾਂ ਦਾ ਜਿਹੜਾ ਹੈਗਾ ਜੀ ਕੰਮ ਕਾਰ ਕੀਤੇ ਜਾਂਦੇ?
ਦੇਖੋ ਜੀ, ਨਵੇਂ ਚੁਣੇ ਜਿਹੜੇ ਸਾਡੇ ਸੀਨੀਅਰ ਪ੍ਰਧਾਨ, ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ, ਇਹ ਆਪ ਹੀ ਦੇਖਣਗੇ ਹੁਣ।
ਜੀ।
ਸਾਡਾ ਕੰਮ ਸੀ ਇਹਨੂੰ ਬਣਾਉਣਾ ਜੀ।
ਜੀ।
ਬਣਾਤਾ ਜੀ।
ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ।
ਪੰਚਾਇਤ ਭਾਦਸੋਂ ਦੇ ਵਿੱਚ ਜਿਹੜੀ ਰੋਟੇਸ਼ਨ ਵਾਈਜ਼ ਹਰ ਸਾਲ ਜਿਹੜੀ ਆ ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਜਿਹੜੀ ਚੋਣ ਹੁੰਦੀ ਆ, ਉਹ ਅੱਜ ਐਮਐਲਏ ਸਾਹਿਬ ਸਰਦਾਰ ਗੁਰਦੇਵ ਸਿੰਘ ਜੀ ਦੇਵ ਮਾਨ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਹੋਈ। ਅੱਜ ਬੜੀ ਸਾਰੇ ਐਮਸੀਆਂ ਨੇ ਮਿਲ ਕੇ ਜਿਹੜੀ ਆ ਅੱਜ ਇਹ ਚੋਣ ਕੀਤੀ ਆ ਤੇ ਸਾਡੇ ਸੀਨੀਅਰ ਜਿਹੜੇ ਵਾਈਸ ਪ੍ਰਧਾਨ ਬਣੇ ਆ, ਉਹ ਆਂਟੀ ਸਾਡੇ ਨਿਰਮਲਾ ਸੂਦ ਜੀ ਜਿਹੜੇ ਨੇ, ਉਹ ਬਣੇ ਨੇ ਤੇ ਉਹਨਾਂ ਦੇ ਬੇਟੇ ਸੋਨੂ ਸੂਦ ਜੀ ਨੇ। ਤੇ ਸਾਡੇ ਵਾਈਸ ਪ੍ਰਧਾਨ ਜਿਹੜੇ ਨੇ ਉਹ ਸਤਵਿੰਦਰ ਕੌਰ ਜਿਹੜੇ ਨੇ, ਉਹ ਸਾਡੇ ਯਾਦਵਿੰਦਰ ਸਿੰਘ ਜੀ ਲਾਡੀ ਉਹਨਾਂ ਦੇ ਵਾਈਫ ਨੇ, ਇਹ 8 ਨੰਬਰ ਵਾਰਡ ਤੋਂ ਨੇ। ਇਹ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਤੇ ਉਮੀਦ ਕਰਦੇ ਹਾਂ ਕਿ ਆਪਣੀ ਜ਼ਿੰਮੇਵਾਰੀ ਨੂੰ ਬਹੁਤ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਤੇ ਜ਼ਿੰਮੇਵਾਰੀ ਨਾਲ ਨਿਭਾਉਣਗੇ ਤੇ ਲਗਾਤਾਰ ਇੱਥੇ ਹਾਜ਼ਰੀ ਬਣਾ ਕੇ ਰੱਖਣਗੇ ਤਾਂ ਕਿ ਭਾਦਸੋਂ ਦੇ ਜਿਹੜੇ ਕੰਮ ਆ ਉਹ ਲਗਾਤਾਰ ਆਪਣੀ ਟੀਮ ਸਾਰੀ ਇੱਥੇ ਬਹਿ ਕੇ ਨਗਰ ਪੰਚਾਇਤ ਦੀ ਤੇ ਐਮਐਲਏ ਸਾਹਿਬ ਦੀ ਟੀਮ ਸਾਰੀ ਰਲ ਮਿਲ ਕੇ ਇੱਥੇ ਆਪਾਂ ਭਾਦਸੋਂ ਦਾ ਵਿਕਾਸ ਕਰ ਸਕੀਏ, ਜੋ ਵੀ ਭਾਦਸੋਂ ਦੇ ਮੁੱਦੇ ਨੇ ਆਪਾਂ ਉਹਨਾਂ ਨੂੰ ਹੱਲ ਕਰ ਸਕੀਏ। ਇਹ ਸਾਰੀ ਟੀਮ ਇਸੇ ਲਈ ਬਣਦੀ ਆ ਤੇ ਲੋਕਾਂ ਦੀ ਸੇਵਾ ਵਾਸਤੇ ਬਣਦੀ ਆ ਤੇ ਇਹ ਸਾਰੇ ਰਲ ਮਿਲ ਕੇ ਉਮੀਦ ਆ ਕਿ ਸਾਰੇ ਪਹਿਲਾਂ ਨਾਲੋਂ ਵੀ ਬਹੁਤ ਜ਼ੋਰ ਸ਼ੋਰ ਨਾਲ ਹੁਣ ਕੰਮ ਕਰਨਗੇ। ਨਵੀਆਂ ਜ਼ਿੰਮੇਵਾਰੀਆਂ ਨਵੀਆਂ ਜੋ ਇਹਨਾਂ ਨੂੰ ਮਿਲੀਆਂ ਨੇ, ਉਹਦੇ ਲਈ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਇਹ ਸਰ ਕਿੱਦਾਂ ਬਹੁਮਤ ਸਰਬਸੰਮਤੀ ਹੋਈ ਆ ਜਾਂ ਕਿੱਦਾਂ?
ਫਤਿਹ। ਸੰਮਤੀ ਨਾਲ ਹੋਇਆ, ਬਿਲਕੁਲ ਜੀ, ਸੰਮਤੀ ਨਾਲ ਹੋਇਆ ਬਿਲਕੁਲ।
ਜੀ। ਜੀ।